ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਵੀਹ ਸੌ ਚੌਵੀ ਲੋਕ ਸਭਾ ਚੋਣਾਂ ਦੀ ਸਿਆਸਤ ਆਪਣੇ ਚਰਮ ਤੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਜਿਸ ਢੰਗ ਦੇ ਨਾਲ BJP ਜਿਹੜੀ ਆਪਣੇ ਸੰਗਠਨ ਨੂੰ ਮਜ਼ਬੂਤ ਕਰਦੀ ਹੋਈ ਨਜ਼ਰ ਆ ਰਹੀ ਹੈ, ਜਗ੍ਹਾ ਜਗ੍ਹਾ ਤੇ BJP ਦੇ ਕਾਰਜਕ੍ਰਮ ਜਿਹੜੇ ਨੇ ਉਹ ਵੱਡੇ ਪੱਧਰ ਤੇ ਹੋ ਰਹੇ ਨੇ। Surjit Jyani ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਜਿਆਣੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਇਕੱਲੇ ਆਪਣੇ ਬਲਬੂਤੇ ਤੇ ਤੇਰਾਂ ਸੀਟਾਂ ਤੇ ਚੋਣ ਲੜੂਗੀ, ਅਕਾਲੀ ਦਲ ਦੇ ਨਾਲ ਕਿਆ ਗੱਠਜੋੜ ਨਹੀਂ ਹੋ ਰਿਹਾ?
ਨਹੀਂ, ਅਜੇ ਤੱਕ ਤਾਂ ਜਿਹੜੀਆਂ ਸਾਡੀਆਂ ਮੀਟਿੰਗ ਹੋਈ ਹੈ, ਕੱਲ੍ਹ ਜਿਹੜੀ ਮੀਟਿੰਗ, ਲਾਸਟ ਮੀਟਿੰਗ ਕੱਲ੍ਹ ਹੋਈ ਹੈ, ਉਹਦੇ ਵਿੱਚ ਵੀ ਆਏ ਕਿਹਾ ਵੀ ਇਕੱਲੇ ਤਿਆਰੀ ਕਰੋ, ਤੇਰਾਂ ਦੇ ਤੇਰਾਂ ਸੀਟਾਂ ਭਾਰਤੀ ਜਨਤਾ ਪਾਰਟੀ ਇਕੱਲੀ ਲੜੇਗੀ ਪੰਜਾਬ ਦੇ ਵਿੱਚ। ਔਰ ਲੋਕਾਂ, ਪੰਜਾਬ ਦੇ ਲੋਕਾਂ ਨੂੰ ਇੱਕ ਆਸ ਉਮੀਦ ਹੋਗੀ, ਕਿਸਾਨ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ, ਅਗਰ ਪੰਜਾਬ ਬਚਾਉਣਾ ਹੈ, ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਣਾ ਹੈ, ਕਿਸਾਨ ਔਰ ਮਜ਼ਦੂਰ ਦਾ ਭਲਾ ਕਰਨਾ ਹੈ, ਲਾਅ ਐਂਡ ਆਰਡਰ ਕਰਨਾ ਹੈ, ਅਤੇ ਸਾਰੀ ਗੱਲ ਜੇ ਅਗਰ ਕੋਈ ਕਰਵਾ ਸਕਦਾ ਹੈ ਤਾਂ ਭਾਰਤੀ ਜਨਤਾ ਪਾਰਟੀ ਕਰਾ ਸਕਦੀ ਹੈ। ਔਰ ਦੂਸਰੀਆਂ ਪਾਰਟੀਆਂ ਨੂੰ ਲੋਕ ਇਹ ਕਹਿੰਦੇ ਅਸੀਂ ਦੇਖ ਲਿਆ, ਅਕਾਲੀ ਦਲ ਨੂੰ ਦੇਖ ਲਿਆ, congress ਨੂੰ ਦੇਖ ਲਿਆ, ਆਮ ਆਦਮੀ ਪਾਰਟੀ ਨੂੰ ਦੇਖ ਲਿਆ। ਹੁਣ ਆਸ ਔਰ ਉਮੀਦ ਜਿਹੜੀ ਹੈ ਪੰਜਾਬ ਦੇ ਲੋਕਾਂ ਦੇ ਭਾਰਤੀ ਜਨਤਾ ਦੇ ਪਾਰਟੀ ਦੇ ਵੱਲ ਹੈ। ਔਰ ਹੈ ਕਿਉਂ ਕਿ ਦੂਸਰੀ ਜਿੱਥੇ ਸਟੇਟਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ, ਯੂਪੀ ਦੇਖ ਲਓ, ਰਾਜਸਥਾਨ ਦੇਖ ਲਓ, ਮੱਧ ਪ੍ਰਦੇਸ਼ ਦੇਖ ਲਓ, ਗੁਜਰਾਤ ਦੇਖ ਲਓ, ਉੱਥੇ ਡਿਵੈਲਪਮੈਂਟ ਹੋਈ ਹੈ ਔਰ ਆਮ ਆਵਾਮ ਦਾ ਸਤਰ ਜਿਹੜਾ ਉੱਚਾ ਉੱਠਿਆ। ਤਾਂ
ਜਿਆਣੀ ਸਾਹਿਬ, ਤੁਸੀਂ ਕਹਿੰਦੇ ਅਕਾਲੀ ਦਲ ਵੇਖ ਲਿਆ, ਅਕਾਲੀ ਦਲ ਦੇ ਨਾਲ ਤੇ ਭਾਈਵਾਲ ਤੁਸੀਂ ਵੀ ਸੀ ਸਰਕਾਰ ਦੇ ਵਿੱਚ, ਤੇ ਇਸ ਨੂੰ ਇਸ ਲਹਿਜ਼ੇ ਦੇ ਵਿੱਚ ਵੀ ਲੈ ਸਕਦੇ ਕਿ ਤੁਹਾਨੂੰ ਵੀ ਵੇਖ ਲਿਆ ਸਰਕਾਰ ਲੋਕਾਂ ਨੇ?
ਸਾਡਾ ਆਟੇ 'ਚ ਨੂਣ ਸੀ, ਆਟੇ 'ਚ ਨੂਣ ਦੀ ਕੋਈ ਗੱਲ ਨਹੀਂ ਹੁੰਦੀ। ਛੋਟੀ ਛੋਟੀ ਜਿਹੀ ਪਾਰਟੀ ਹੈ ਜਿਹਦੇ ਉਹਨਾਂ ਦਾ ਮੁੱਖ ਮੰਤਰੀ ਉਹਨਾਂ ਦਾ, ਡਿਪਟੀ ਸੀਐਮ ਉਹਨਾਂ ਦਾ, ਮੰਤਰੀ ਸਾਰੇ ਉਹਨਾਂ ਦਾ। ਤਾਂ ਉਸ ਟਾਈਮ ਕੀ ਸੀਗਾ, ਤੇਈ ਸੀਟਾਂ ਦੇ ਵਿੱਚ ਸਾਡਾ ਕੋਲ ਕਿੰਨੀ ਸੀਗੀ ਤੇ ਬਾਕੀ ਸੀਟਾਂ ਸਾਰੀਆਂ ਉਹ ਤਾਂ ਮਤਲਬ ਚਲੋ ਇੱਕ ਭਾਈਚਾਰੇ ਦੀ ਸਾਂਝ ਵਾਸਤੇ, ਪੰਜਾਬ ਦੇ ਭਲੇ ਦੇ ਵਾਸਤੇ ਅਸੀਂ ਤਾਂ ਕੋੜਾ ਘੁੱਟ ਪੀ ਰਹੇ ਸੀ,
ਕੋੜਾ ਘੁੱਟ ਪੀ ਰਹੇ ਸੀ। ਲੇਕਿਨ ਇਹੋ ਜਿਹਾ ਕੀ ਹੋਇਆ ਕਿ ਜਿਹਨੂੰ ਕਿਹਾ ਜਾਂਦਾ ਸੀ ਕਿ ਨੌ ਮਾਸ ਦਾ ਰਿਸ਼ਤਾ, ਉਹ ਨੌ ਮਾਸ ਦਾ ਰਿਸ਼ਤਾ ਹੁਣ ਮੁੜ ਜੁੜਦਾ ਨਹੀਂ ਨਜ਼ਰ ਆ ਰਿਹਾ?
ਨਹੀਂ, ਅਸੀਂ ਤਾਂ ਨੌ ਮਾਸ ਦਾ ਰਿਸ਼ਤਾ, ਅਸੀਂ ਭਾਰਤੀ ਜਨਤਾ ਪਾਰਟੀ ਨੇ ਕਦੇ ਕਿਸੇ ਨਾਲ ਧੋਖਾ ਨਹੀਂ ਕੀਤਾ ਔਰ ਭਾਰਤੀ ਜਨਤਾ ਪਾਰਟੀ ਨੇ ਅਕਾਲੀ ਦਲ ਨੂੰ ਛੱਡਿਆ ਨਹੀਂ, ਐਨਡੀਏ ਨੂੰ ਛੱਡ ਕੇ ਅਕਾਲੀ ਦਲ ਗਿਆ, ਬੀਬਾ ਜੀ ਰਿਜ਼ਾਈਨ ਦੇ ਕੇ ਉੱਥੋਂ ਆਏ। ਅਕਾਲੀ ਦਲ ਨੇ ਹੀ ਆਪਦੀ ਗੱਲ ਦੇ ਵਿੱਚ ਪਾਸਾ ਫੋਰਿਆ। ਪਹਿਲੇ ਕਹਿੰਦੇ ਸੀ ਕਿਸਾਨ ਜਿਹੜੇ ਕਾਨੂੰਨ ਨੇ ਉਹ ਚੰਗੇ ਨੇ, ਉਹਨਾਂ ਦੇ ਗੀਤ ਗਾਏ, ਔਰ ਜਦੋਂ ਕਿਸਾਨ ਇਕੱਠੇ ਹੋ ਕੇ ਜਦੋਂ ਘਰਾਂ ਦੇ ਬਾਹਰ ਘੇਰਨ ਲੱਗੇ ਉਦੋਂ ਕਦੇ ਇਹ ਕਾਨੂੰਨ ਮਾੜੇ ਹੈ। ਇਸ ਤਰ੍ਹਾਂ ਗੱਲ ਨਹੀਂ ਚੱਲਦੀ, ਲੋਕਾਂ ਨੂੰ ਸਮਝ ਹੈ।
ਕਿਸਾਨ ਫਿਰ ਤੋਂ ਲਾਮਬੰਦ ਹੁੰਦੇ ਨਜ਼ਰ ਆ ਰਹੇ ਨੇ। ਤੇਰਾਂ ਤਰੀਕ ਦੇ ਵੱਡੇ ਐਜੀਟੇਸ਼ਨ ਦੀ ਕਾਲ ਦਿੱਤੀ ਹੋਈ ਹੈ। ਕੱਲ ਦੀ ਮੀਟਿੰਗ ਤੋਂ ਬਾਅਦ ਵੀ ਉਹ ਕਹਿੰਦੇ ਨਜ਼ਰ ਆਏ ਕਿ ਇਹੋ ਜਿਹੀ ਮੀਟਿੰਗਾਂ ਬਹੁਤ ਹੋਈਆਂ ਨੇ, ਆਸ਼ਵਾਸਨ ਬਹੁਤ ਮਿਲੇ, ਲੇਕਿਨ ਮੰਗਾਂ ਪੂਰੀਆਂ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਹੁਣ ਕਹਿੰਦੇ ਵਾਪਸ ਤਾਂ ਹੀ ਮੁੜਾਂਗੇ ਜਦੋਂ ਐਮਐਸਪੀ ਕਾਨੂੰਨ ਸਹਿਤ ਸਾਰੀਆਂ ਮੰਗਾਂ ਪੂਰੀਆਂ ਹੁੰਦੀਆਂ ਨਜ਼ਰ ਆਉਣਗੀਆਂ।
ਦੇਖੋ, ਭਾਰਤੀ ਜਨਤਾ ਪਾਰਟੀ ਦੇਸ਼ ਦੇ ਪ੍ਰਧਾਨ ਮੰਤਰੀ ਕਿਸਾਨਾਂ ਦੇ ਪ੍ਰਤੀ ਬੜੇ ਮਤਲਬ ਚਿੰਤਾ, ਬੜੀ ਫਿਕਰ ਔਰ ਬੜਾ ਕੁਝ ਕਿਸਾਨਾਂ ਦੇ ਹੱਕ 'ਚ ਕਰਨ ਵਾਲੇ ਨੇ। ਚਿੰਤਾ ਕਰਦੇ, ਕਿਸਾਨ ਦੀ ਕਰਦੇ ਆ, ਦੇਸ਼ ਦੀ ਕਰਦੇ ਆ ਔਰ ਅੱਛੀ ਸੋਚ ਰੱਖਦੇ ਆ। ਜੇ ਅਗਰ ਪਿਛਲੀ ਵਾਰ ਵੀ ਉੱਥੇ ਗਏ ਸੀ ਤਾਂ ਦੇਖੋ, ਜਿੰਨਾ ਧੀਰਜ, ਜਿੰਨਾ ਸੰਤੋਸ਼, ਜਿੰਨਾ ਮੋਦੀ ਸਾਹਿਬ ਦੇ ਵਿੱਚ ਸੀਗਾ, ਓਨਾ ਕਿਸੇ 'ਚ ਨਹੀਂ ਹੋ ਸਕਦਾ। ਇੱਕ ਸਾਲ ਤੱਕ ਮਤਲਬ ਸਵਾ ਇਹਨਾਂ ਨੇ ਗਾਲਾਂ ਕੱਢਣ ਦੇ ਸਿਵਾ, ਮੰਦਾ ਬੋਲਣ ਦੇ ਸਿਵਾ ਔਰ ਜੋ ਕੁਝ ਗਿੰਨਾ ਕਰਨਾ ਸੀ ਉਹਨਾਂ ਨੇ ਕੀਤਾ। ਪਰ ਮੋਦੀ ਸਾਹਿਬ ਨੇ ਇੱਕੋ ਹੀ ਗੱਲ ਕਹੀ ਕਿ ਆਓ ਬੈਠ ਕੇ ਗੱਲ ਕਰੀਏ। ਜਦੋਂ ਮੰਨਣ ਨੂੰ ਤਿਆਰ ਸੀਗੇ, ਇਹਨਾਂ ਦਾ ਕੀ ਹੋਇਆ ਕਿ ਕਿਸਾਨਾਂ ਦਾ ਇਹਨਾਂ ਵੀ ਦੋਸ਼ ਨਹੀਂ ਸੀ, ਮੈਂ ਕਹਿੰਦਾ ਵੀ ਰਾਜੇਵਾਲ ਦਾ, ਡਾਕਟਰ ਦਾ, ਇਹਨਾਂ ਦਾ ਦੋਸ਼ ਹੈ। ਹੋਇਆ ਕੀ ਕਿ ਜਾ ਕੇ ਇਕੱਠੇ ਹੋ ਗਏ, ਇਕੱਠੇ ਹੋ ਗਏ ਤੇ ਇੱਕ ਬੰਦਾ ਫੈਸਲੇ ਲੈਣ ਜੋਗਾ ਰਿਹਾ ਨਹੀਂ, ਇੱਕ ਬੰਦਾ ਕੋਈ ਫੈਸਲਾ ਨਹੀਂ ਲੈ ਸਕਦਾ ਸੀ। ਅਸੀਂ ਕਈਆਂ ਨੂੰ ਗੱਲ ਕੀਤੀ ਸੀ ਵੀ ਇਹ ਤੁਸੀਂ ਚੰਗੀ ਗੱਲ ਵਾਸਤੇ ਆ ਜਾਓ, ਦੋ ਜਣੇ ਮਿਲ ਕੇ ਪਹਿਲੇ ਗੱਲ ਕਰ ਲਓ, ਕੱਚਾ ਖਰੜਾ ਤਿਆਰ ਕਰ ਲਓ ਤੇ ਕਰ ਲਿਓ। ਤੇ ਕਹਿੰਦੇ ਜੀ ਨਾ, ਅਸੀਂ ਮਰਨਾ ਨਹੀਂ। ਪਤਾ ਨਹੀਂ ਕਿਸ ਤੋਂ ਡਰ ਸੀ ਇਹਨਾਂ ਨੂੰ। ਇਹਨਾਂ ਨੇ ਖੁਦ ਹੀ ਆਪ ਹੀ ਉਸ ਫੈਸਲੇ ਟੇਬਲ ਤੇ ਨਹੀਂ ਆਏ। ਜਦੋਂ ਕਮੇਟੀ ਬਣਾਤੀ ਵੀ ਆਓ ਉਸ ਕਮੇਟੀ ਤੇ ਗੱਲ ਕਰੋ, ਦੋ ਕਿਸਾਨ ਨੇ ਜਾਣਾ ਸੀ, ਇਹ ਕਹਿੰਦੇ ਅਫਸਰ ਲੈ ਲੈ, ਚਲੋ ਵੀ ਅਫਸਰ ਲੈ ਲੈ, ਵੀ ਦੋ ਬੰਦੇ ਹੀ ਗੱਲ ਰੱਖਣ ਨੂੰ ਤਾਂ ਇੱਕ ਬੰਦਾ ਹੀ ਬਹੁਤ ਹੁੰਦਾ। ਜੇ ਸਾਰਿਆਂ ਦਾ ਇਕੱਠ ਹੁੰਦਾ ਤਾਂ ਇਕੱਠ ਦੀ ਵਿਚਾਰ ਕਰਕੇ ਇੱਕ ਬੰਦਾ ਆਪਦੀ ਗੱਲ ਰੱਖ ਲੈਂਦਾ। ਕਮੇਟੀ ਦੇ ਵਿੱਚ ਜਾਣਾ ਜ਼ਰੂਰੀ ਚਾਹੀਦਾ ਸੀ ਔਰ ਉੱਥੇ ਜਾ ਕੇ ਆਪਦੀ ਗੱਲ ਰੱਖਦੇ। ਜੇ ਅਗਰ ਸੈਂਟਰ ਸਰਕਾਰ ਨਾ ਮੰਨਦੀ, ਬਾਈਕਾਟ ਕਰ ਜਾਂਦੇ, ਲੋਕਾਂ ਨੂੰ ਸਮਝ ਆਂਦੀ ਕਿ ਵਾਕਈ ਸੈਂਟਰ ਸਰਕਾਰ ਜਿਹੜਾ ਹੈ ਕਿਸਾਨਾਂ ਦਾ ਕਰਨਾ ਨਹੀਂ ਚਾਹੁੰਦੀ। ਪਰ ਜਾਣ ਹੀ ਨਾ, ਟੇਬਲ ਤੇ ਬੈਠਣ ਹੀ ਨਾ, ਤਾਂ ਗੱਲ ਨਹੀਂ ਬਣਦੀ ਨਾ।
ਲੇਕਿਨ ਜੈਨ ਸਾਹਿਬ, ਪਿਛਲੀਆਂ ਜਿਹੜੀਆਂ ਬੈਠਕਾਂ ਹੋਈਆਂ, ਚਲੋ ਉਨ ਬੈਠਕਾਂ 'ਚ ਸਹਿਮਤੀ ਬਣੀ, ਕਾਨੂੰਨ ਵਾਪਸ ਹੋਏ, ਕਿਸਾਨ ਘਰ ਵੱਲ ਨੂੰ ਵਾਪਸ ਪਰਤਦੇ ਨਜ਼ਰ ਆਏ, ਲੇਕਿਨ ਉਨ ਬੈਠਕਾਂ ਦੌਰਾਨ ਜਿਹੜੀਆਂ ਹੋਰ ਮੰਗਾਂ ਦੇ ਉੱਪਰ ਸਹਿਮਤੀ ਬਣੀ ਸੀ, ਹਜੇ ਤੱਕ ਕਹਿੰਦੇ ਪੂਰੀਆਂ ਨਹੀਂ ਹੁੰਦੀਆਂ ਹੋਈਆਂ ਨਜ਼ਰ ਆਈਆਂ। ਹੁਣ ਵੀ ਇਹ ਕਹਿ ਰਹੇ ਹੋ ਕਿ ਹਾਂ, ਅਸੀਂ ਉਹਨੂੰ ਮੀਟਿੰਗਾਂ ਤੇ ਵਿਚਾਰ ਕਰਾਂਗੇ, ਅਸੀਂ ਉਸਦੇ ਫੈਕਟਸ ਜਿਹੜੇ ਨੇ ਉਹ ਪਰਖਾਂਗੇ, ਉਸ ਤੋਂ ਬਾਅਦ ਵੇਖਾਂਗੇ ਕਿ ਹਾਂ ਆ ਮੰਗਾਂ ਜਿਹੜੀਆਂ ਨੇ ਪੂਰੀਆਂ ਹੋਣ ਵਾਲੀਆਂ ਨੇ ਜਾਂ ਫਿਰ ਨਹੀਂ।
ਦੇਖੋ ਮੰਗਾ, ਦੇਖੋ ਕਿਸਾਨ ਦੀ ਗੱਲ, ਮੈਂ ਕਿਸਾਨ ਆ, ਕਿਸਾਨ ਅੱਜ ਤੋਂ ਨਹੀਂ ਹੈ, ਕਿਸਾਨ ਦੇ ਨਾਲ ਜ਼ਿਆਦਤੀ ਹੋਈ ਹੈ, ਹਰ ਵਕਤ ਹੋਈ ਹੈ, ਹਰ ਟਾਈਮ ਹੋਈ ਹੈ। ਕਿਸਾਨ ਨੂੰ ਕਿਸਾਨ ਨੂੰ ਇਨਸਾਫ ਜਿਹੜਾ ਹੈ ਨਹੀਂ ਮਿਲਿਆ, ਔਰ ਨਾ ਮਿਲਣ ਦਾ ਕਾਰਨ ਕਿ ਅਸੀਂ ਇਕੱਠੇ ਹੋ ਕੇ ਇੱਕ ਗੱਲ ਨਹੀਂ ਰੱਖ ਪਾਏ। ਕਿਸਾਨ ਦੇਖੋ, ਕਿਸਾਨ ਕੀ ਕਹਿੰਦਾ, ਅਸੀਂ ਮਤਲਬ ਫਸਲ ਨੂੰ ਤਿਆਰ ਕਰਦੇ ਆ, ਛੇ ਮਹੀਨੇ ਉਹਨੂੰ ਪਾਲਦੇ ਆ, ਸਮਝਦੇ ਆ, ਅਸੀਂ ਕਹਿੰਦੇ ਸੁੱਟ ਕੇ ਆ ਗਏ। ਹਰੇਕ ਬੰਦਾ ਆਪਦੀ ਚੀਜ਼ ਦੀ ਬੋਲੀ ਲਾਂਦਾ ਔਰ ਸਾਡੀ ਜਿਨਸ ਦੀ ਬੋਲੀ ਕੋਈ ਹੋਰ ਲਾਂਦਾ, ਸਿੱਟ ਕੇ ਆਉਂਦੇ ਅਸੀਂ। ਤਾਂ ਮਤਲਬ ਕੀ ਹੈ ਕਿ ਇਹ ਇਹ ਠੀਕ ਹੈ, ਕਿਸਾਨ ਨੂੰ ਇਨਸਾਫ ਅੱਜ ਤੱਕ ਨਹੀਂ ਮਿਲਿਆ, ਪਰ ਕਿਸਾਨ ਅਸੀਂ ਸਾਰੇ ਕਿਸਾਨਾਂ ਨੂੰ ਮਿਲ ਕੇ ਇਨਸਾਫ ਲੈਣ ਦੀ ਕੈਪੈਸਿਟੀ ਇੱਕ ਅੱਛੀ, ਇੱਕ ਸੁੱਚੀ ਗੱਲ ਕਰਕੇ ਸਾਨੂੰ ਲੈਣਾ ਚਾਹੀਦਾ ਔਰ ਮੋਦੀ ਸਾਹਿਬ ਦੇਣ ਨੂੰ ਤਿਆਰ ਹੈ।
ਲੇਕਿਨ ਲੇਕਿਨ ਹੁਣ ਦੀ ਜਿਹੜੀਆਂ ਗੱਲਾਂ ਆ ਰਹੀਆਂ ਨੇ, ਕੱਲ ਸਰਵਣ ਸਿੰਘ ਪੰਧੇਰ ਨਾਲ ਵੀ ਗੱਲਬਾਤ ਹੋਈ, ਕੱਲ ਡੱਲੇਵਾਲ ਸਾਹਿਬ ਨਾਲ ਵੀ ਗੱਲਬਾਤ ਹੋਈ, ਉਧਰੋਂ ਹਰਿਆਣੇ ਤੋਂ ਅਭਿਮਨਿਊ ਸਿੰਘ ਆਏ ਹੋਏ, ਉਹ ਸਾਰੇ ਹੀ ਕਹਿੰਦੇ ਨਜ਼ਰ ਆਏ ਕਿ ਅਗਰ ਮੰਤਰੀਆਂ ਨੂੰ ਲੱਗਦਾ ਹੈ, ਅਗਰ BJP ਦੇ ਆਗੂਆਂ ਨੂੰ ਲੱਗਦਾ ਕਿ ਇਨਸਾਫ ਨਹੀਂ ਮਿਲਿਆ ਤੇ ਦੇ ਦਿਓ, ਹੁਣ ਕਿਉਂ ਪਿੱਛੇ ਹਟਦੇ ਹੋ?
ਲੈਣ ਤਾਂ ਸਹੀ, ਇੱਕ ਟੇਬਲ ਤੇ ਗੱਲ ਤਾਂ ਕਰਨ। ਦੇਖੋ ਗੱਲ ਸੁਣੋ, ਮੈਂ ਕਿਸਾਨ ਜਥੇਬੰਦੀਆਂ ਨਾਲ ਰਿਹਾ ਹੋਇਆ, ਉਹਨਾਂ ਦੀ ਮੀਟਿੰਗਾਂ ਦੇ ਵਿੱਚ ਵੀ ਗਏ, ਸਾਡੇ ਫਾਜ਼ਿਲਕਾ ਵੀ ਸੀਗੀ। ਅਸੀਂ ਮੰਗਦੇ ਕੀ ਆ ਕਿਸਾਨ? ਰਾਜੇਵਾਲ ਸਾਹਿਬ ਨੂੰ ਪੁੱਛੋ ਕਿ ਆਪਾਂ ਕੀ ਮੰਗਦੇ ਸੀਗੇ, ਸਾਡੇ ਮੈਨੀਫੈਸਟੋ 'ਚ ਕੀ ਚੀਜ਼ ਹੁੰਦੀ ਸੀ ਕਿ ਕਿਸਾਨ ਨੂੰ ਆਜ਼ਾਦ ਕੀਤਾ ਜਾਏ। ਇਹ ਅਸੀਂ ਕਹਿੰਦੇ ਸੀ ਵੀ ਕਿ ਸਾਡੀ ਮਰਜ਼ੀ ਕਿਸਾਨ ਨੂੰ ਅਸੀਂ ਮਰਜ਼ੀ ਉੱਥੇ ਫਸਲ ਵੇਚੀਏ। ਅਸੀਂ ਡਿਮਾਂਡ ਸੀ ਸਾਡੀ, ਇਹ ਸਾਡੇ ਮੰਗ ਪੱਤਰ 'ਚ ਮੇਨ ਗੱਲ ਸੀਗੀ। ਹੋਇਆ ਕਿ ਰਾਜੇਵਾਲ ਸਾਹਿਬ ਖੁਦ ਸੋਲਾਂ ਸੌ ਕਿਸਾਨ ਸਿਰ ਤੇ ਗਠੜੀ ਪੰਜ ਪੰਜ ਕਿਲੋ ਕਣਕ ਦੀ ਹਿਮਾਚਲ 'ਚ ਗਏ, ਪਰਚਾ ਹੋਇਆ। ਕਾਹਦੇ ਵਾਸਤੇ ਪਰਚਾ ਕਰਾਇਆ? ਕਿ ਬਲੈਕ ਕਰ ਰਹੇ ਹੋ ਅਨਾਜ ਦੀ, ਤੇ ਸਾਨੂੰ ਇਹ ਆਜ਼ਾਦੀ ਚਾਹੀਦੀ ਹੈ। ਮੋਦੀ ਨੇ ਕਿ ਆਜ਼ਾਦੀ ਦਿੱਤੀ, ਉਸ ਕਾਨੂੰਨ ਦੇ ਵਿੱਚ ਆਜ਼ਾਦੀ ਦਿੱਤੀ ਸੀ, ਮਰਜ਼ੀ ਉੱਥੇ ਵੇਚੋ, ਨੋ ਪ੍ਰੋਬਲਮ, ਕਿੱਥੇ ਜਿਹਦੇ ਕਿਸਾਨ ਦੀ ਇੱਛਾ ਕਰੇ ਵੇਚੋ, ਨਾ ਵੇਚਣ ਵਾਲਾ ਟੈਕਸ ਨਾ ਲੈਣ ਵਾਲੇ ਟੈਕਸ। ਤਾਂ ਸਾਨੂੰ ਤਾਂ ਉਹਦੇ 'ਚ ਫਾਇਦਾ ਹੀ ਹੋਣਾ ਸੀ, ਕਿਸਾਨ ਨੂੰ ਤਾਂ ਫਾਇਦਾ ਹੋਣਾ ਸੀ। ਜੇ ਅਗਰ ਕੋਈ ਲੈਣ ਆਂਦਾ, ਕਿਹਨੂੰ ਲੋੜ ਸੀ ਕਣਕ ਦੀ, ਅਗਰ ਬਾਹਰੋਂ ਲੈਣ ਆਂਦਾ, ਸਾਡੇ ਕੋਲ ਬਾਹਰੋਂ ਲੈ ਜਾਂਦਾ, ਤਾਂ ਉਹਦੇ 'ਚ ਟੈਕਸ ਨਹੀਂ, ਸਾਡੇ 'ਚ ਟੈਕਸ ਨਹੀਂ, ਤੇ ਸਾਨੂੰ ਤਾਂ ਚਾਰ ਰੁਪਈਏ ਜ਼ਿਆਦਾ ਹੀ ਮਿਲਣੇ ਸੀ ਨਾ ਜੀ। ਤਾਂ ਇਸ ਕਰਕੇ ਜਿਹੜੀ ਸੇਲੋ ਦੀ ਇਹਨਾਂ ਨੇ ਵਿਰੋਧ ਕੀਤਾ, ਗੋਦਾਮ ਗੋਦਾਮ ਸਭ ਚੀਜ਼ਾਂ ਬਣਨੀ ਚਾਹੀਦੀਆਂ, ਤਾਂ ਉਹ ਚੀਜ਼ਾਂ ਅਸੀਂ ਪਹਿਲੇ ਮੰਗਦੇ ਸੀ, ਅਸੀਂ ਉਹਦਾ ਵਿਰੋਧ ਕਰਨ ਲੱਗੇ।
ਹਾਂ, ਲੇਕਿਨ ਉਹ ਕਹਿੰਦੇ ਕਿ ਐਮਐਸਪੀ ਕਾਨੂੰਨ ਬਣਾਉਣ ਦੇ ਵਿੱਚ ਦਿੱਕਤ ਕੀ ਆ ਰਹੀ ਹੈ? ਕਾਨੂੰਨ ਬਣਾ ਦਿਓ ਤਾਂ ਕਿ ਕਿਸਾਨ ਆਪਣੇ ਆਪ ਨੂੰ ਮਹਿਫੂਜ਼ ਸਮਝੇ, ਉਹ ਸਮਝੇ ਕਿ ਹਾਂ, ਜਿਹੜੀਆਂ ਉਹ ਫਸਲਾਂ ਲਾ ਰਿਹਾ ਉਸ ਦਾ ਉਸ ਨੂੰ ਪ੍ਰੋਪਰ ਮੁੱਲ ਮਿਲਦਾ ਨਜ਼ਰ ਆਏਗਾ।
ਨਹੀਂ ਬਣਨਾ ਚਾਹੀਦਾ, ਬਣਾ ਦੇਣਾ ਚਾਹੀਦਾ।
ਸਰਕਾਰ ਤੁਹਾਡੀ ਕਿਉਂ ਨਹੀਂ ਬਣਾ ਰਹੀ?
ਦੇਖੋ ਕਿਸਾਨ, ਦੇਖੋ ਗੱਲ ਸੁਣੋ, ਕਿਸਾਨ ਪਰੇਸ਼ਾਨ ਮੈਂ ਤੇ ਮੰਨਦਾ, ਸਰਕਾਰ ਤਿਆਰ ਹੈ, ਪਰ ਗਾਲਾਂ ਕੱਢਣ ਨਾਲ ਤਾਂ ਨਹੀਂ ਨਾ, ਸਾਨੂੰ ਲੈਣਾ ਵੀ ਆਣਾ। ਜਿਹਦੇ ਕੋਲ ਲੈਣਾ ਉਸ ਦੇ ਨਾਲ ਚਾ ਕੇ ਚੱਜ ਨਾਲ ਗੱਲ ਤਾਂ ਕਰੀਏ। ਅਸੀਂ ਜਾਈਏ ਤੂੰ ਤੜਾਕ ਕਰਕੇ ਔਰ ਅਸ ਜਾਈਏ ਅਸੀਂ ਵੀ ਅਸੀਂ ਤਾਂ ਗਲ ਲੱਗਣਾ, ਤਾਂ ਫਿਰ ਮਿਲੂਗਾ ਕੀ? ਆਰਾਮ ਨਾਲ ਬੈਠ ਕੇ ਟੇਬਲ ਤੇ। ਦੇਖੋ ਗੱਲ ਸੁਣੋ, ਸਾਡੇ ਗੰਨੇ ਕਿਸਾਨਾਂ ਦੀ ਗੰਨੇ ਦੀ ਸਮੱਸਿਆ ਸੀ, ਅਸੀਂ ਮੋਦੀ ਸਾਹਿਬ ਤੋਂ ਟਾਈਮ ਲਿੱਤਾ, ਅਸੀਂ ਮੋਦੀ ਸਾਹਿਬ ਨੇ ਟਾਈਮ ਦਿੱਤਾ, ਮੇਰੇ ਨਾਲ ਮਲੂਕਾ ਸਾਹਿਬ ਵੀ ਗਏ, ਅਸੀਂ ਅੱਸੀ ਬੰਦੇ ਗਏ ਤੇ ਮੋਦੀ ਸਾਹਿਬ ਨਾਲ ਟੇਬਲ ਤੇ ਗੱਲ ਕੀਤੀ ਤੇ ਸਾਰੀ ਗੱਲ ਉਹਨਾਂ ਨੇ ਮੰਨ ਲਈ, ਗੰਨੇ ਦੀ ਸਮੱਸਿਆ ਹੱਲ ਹੋਈ। ਤੇ ਆਰਾਮ ਨਾਲ ਗੱਲ ਕਰਨਾ ਜੀ, ਐਵੇਂ ਤਾਂ ਨਹੀਂ ਵੀ ਅਸੀਂ ਦੇਖੋ ਇਹ ਕੋਈ
ਲੇਕਿਨ ਕੱਲ ਕੱਲ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਮੁੱਖ ਮੰਤਰੀ ਮਧਿਅਸਥਤਾ ਕਰਦੇ ਨਜ਼ਰ ਆਏ ਨੇ। ਉਹ ਕਹਿੰਦੇ ਮੈਂ ਤੇ ਕਿਸਾਨਾਂ ਦਾ ਵਕੀਲ ਬਣ ਕੇ ਇਸ ਮੀਟਿੰਗ ਦੇ ਵਿੱਚ ਬੈਠਾ ਸੀ ਤਾਂ ਕਿ ਕਿਸਾਨਾਂ ਦੀ ਗੱਲ ਜਿਹੜੀ ਹੈ ਪ੍ਰੋਪਰ ਕੇਂਦਰ ਤੱਕ ਪਹੁੰਚਾ ਸਕੀਏ।
ਨਾਟਕਕਾਰ ਹੈ ਪੰਜਾਬ ਦਾ ਮੁੱਖ ਮੰਤਰੀ, ਨਾਟਕਕਾਰ ਕਲਾਕਾਰ ਇਹ ਹੈ ਕਿ ਉਹਨੂੰ ਨਾ ਤਾਂ ਮੁੱਖ ਮੰਤਰੀ ਨੂੰ ਕਿਸਾਨੀ ਦੇ ਬਾਰੇ ਪਤਾ, ਬਸ ਗੱਲਾਂ ਦਾ ਪਤਾ ਹੈ। ਸਟੇਜ ਤੇ ਦੇਖੋ ਜਿਹੜਾ ਕੰਮ ਕੀਤਾ ਹੈ ਉਸ ਬੰਦਾ ਉਸ ਚੀਜ਼ 'ਚ ਕਲਾਕਾਰ ਹੁੰਦਾ। ਜੇ ਖੇਤੀ ਕਰੇਗਾ ਤਾਂ ਖੇਤੀ ਦਾ ਕਲਾਕਾਰ ਹੋਏਗਾ, ਰਾਜਨੀਤੀ ਕਰੇਗਾ ਤਾਂ ਰਾਜਨੀਤੀ ਦਾ ਕਲਾਕਾਰ ਹੋਏਗਾ। ਮੰਨ ਕੇ ਚੱਲੋ ਜਿਹੜਾ ਬੰਦਾ ਬੱਸ ਚਲਾਉਂਦਾ, ਕਾਰ ਦੇ ਦਿਓ ਤਾਂ ਥੋੜੀ ਮੁਸ਼ਕਿਲ ਹੁੰਦੀ ਹੈ ਨਾ, ਤਾਂ ਉਹ ਸਿਸਟਮ ਚੇਂਜ ਹੈ। ਮਤਲਬ ਮੁੱਖ ਮੰਤਰੀ ਮਤਲਬ ਨਾ ਜੀ, ਇਹਨਾਂ ਨੇ ਜਿਹੜਾ ਕੇਜਰੀਵਾਲ ਨੇ ਗੱਲ ਕਹੀ, ਇਹਨਾਂ ਨੇ ਕਿਹੜਾ ਕਿਸਾਨ ਦਾ ਭਲਾ ਕੀਤਾ? ਇਹ ਕਹਿੰਦੇ ਸੀਗੇ ਅਗਰ ਕੋਈ ਨੁਕਸਾਨ ਕਿਸਾਨ ਦਾ ਹੋਇਆ, ਸਭ ਤੋਂ ਪਹਿਲਾਂ ਵੀਹ ਹਜ਼ਾਰ ਰੁਪਏ ਅਸੀਂ ਕਿਸਾਨ ਦੇ ਖਾਤੇ 'ਚ ਪਾਵਾਂਗੇ।
ਤੇ ਅੱਜ ਕੀ ਹੋਇਆ? ਅੱਜ ਪੰਜਾਬ 'ਚ ਕਿਸੇ ਨੂੰ ਕੀ ਦਿੱਤਾ? ਅੱਜ ਬੀਜ ਕਿੰਨਾ ਮਾੜਾ, ਅੱਜ ਨਰਮਾ ਹੋਇਆ ਨਹੀਂ। ਅੱਜ ਅਬੋਹਰ ਜਾ ਕੇ ਦੇਖੋ, ਕਿਸਾਨ ਤਰਾਹਿਮਾਮ ਤਰਾਹਿਮਾਮ ਕਰ ਰਿਹਾ। ਅੱਜ ਇਹਨਾਂ ਨੇ ਜਿਹੜੀ ਇਹ ਗੱਲ ਕਰਦੇ, ਕਿਸਾਨਾਂ ਨੂੰ ਜਿਉਂ ਡਾਂਗਾ ਮਾਰ ਕੇ ਭਜਾਉਂਦੇ ਨੇ। ਇਹ ਤਾਂ ਅੱਜ ਥੋੜੀ ਜਿਹੀ ਗੱਲ ਇਹਦੇ ਵਰਕਲਪ ਦੇਖੋ, ਇਹਦੇ ਜਿਹੜਾ ਸਹਿਨ ਸ਼ਕਤੀ ਹੋਣੀ ਚਾਹੀਦੀ ਹੈ, ਇਹਦੇ ਵਿੱਚ ਸਹਿਨ ਸ਼ਕਤੀ ਹੈ ਹੀ ਨਹੀਂ। ਵੀ ਜਿਹੜਾ ਕੁਰਸੀ ਤੇ ਬੈਠਦਾ ਹੈ, ਲੋਕੀ ਉਲਾਮਾ ਉਹਨੂੰ ਦੇਣਗੇ। ਔਰ ਮੋਦੀ ਦੀ ਸਹਿਨ ਸ਼ਕਤੀ ਦੇਖੋ, ਕਿੰਨੀਆਂ ਗਾਲਾਂ ਕੱਢੀਆਂ, ਕਿੰਨੇ ਮੰਦੇ ਬੋਲੇ, ਕਿਸੇ ਤੇ ਉਹ ਤੱਕ ਨਹੀਂ ਕਹੀ ਇਹਨੇ। ਇੱਕ ਕੋਈ ਸੀਗਾ, ਉਹ ਕੀ ਨਾਂ ਉਹਦਾ, ਰੋਜ਼ ਆਂਦਾ ਜਿਹਨੂੰ ਅੰਦਰ ਫੜ ਕੇ ਕੀਤਾ, ਉਹ ਲੱਖੇ ਕੀ ਹੈਗਾ ਬਹਾਨਾ ਸਿੱਧੂ ਵਗੈਰਾ। ਵੀ ਠੀਕ ਹੈ, ਸਰਕਾਰ ਦੇ ਉਲਟੀ ਗੱਲ ਕਰਨੀ ਹੈ, ਜੇ ਸ਼ਾਬਾਸ਼ੀ ਮਿਲਣੀ ਹੈ ਤਾਂ ਸਰਕਾਰ ਨੂੰ ਮਿਲਣੀ ਹੈ, ਉਲਾਮਾ ਮਿਲਣਾ ਤਾਂ ਸਰਕਾਰ ਨੂੰ ਮਿਲਣਾ, ਤਾਂ ਜੇਰਾ ਰੱਖ, ਕਾਹਦਾ ਤੂੰ ਪਰਿਵਾਰ ਤੇ ਪਰਚਾ ਦੇ ਜਾਂਦਾ।
ਚਲੋ ਜਿਆਣੀ ਸਾਹਿਬ, ਹੁਣ ਢਾਈ ਸੌ ਕਿਸਾਨ ਜਥੇਬੰਦੀਆਂ ਦੇਸ਼ ਭਰ ਦੀਆਂ ਦਿੱਲੀ ਵੱਲ ਨੂੰ ਕੂਚ ਕਰਨ ਲਈ ਤਿਆਰ ਬੈਠੀਆਂ ਨੇ। ਉਹ ਕਹਿੰਦੇ ਜੇਕਰ ਬਾਰਾਂ ਤਰੀਕ ਤੱਕ ਸਾਡਾ ਮਸਲਾ ਹੱਲ ਕਰ ਦਿਓ ਤੇ ਠੀਕ, ਨਹੀਂ ਤੇ ਅਸੀਂ ਦਿੱਲੀ ਦੀ ਬਰੂਹਾਂ ਤੇ ਪੁਰਾਣੇ ਵਾਂਗੂ ਬੈਠਾਂਗੇ ਜਿਸ ਤਰ੍ਹਾਂ ਪਹਿਲਾਂ ਬੈਠੇ ਸੀ ਖੇਤੀ ਕਾਨੂੰਨਾਂ ਦੇ ਵਿਰੁੱਧ ਵਿੱਚ।
ਮੋਦੀ ਸਾਹਿਬ ਨੇ ਤਾਂ ਕਹਿ ਸੀਗਾ ਤੇ ਕੱਲ ਕਰਨ, ਟਾਈਮ ਲੈਣ, ਇੰਨੇ ਜਦੇ ਜਾਣ ਦੀ ਲੋੜ ਹੀ ਨਹੀਂ ਹੈ। ਮੋਦੀ ਸਾਹਿਬ ਤੋਂ ਟਾਈਮ ਮੰਗਣ, ਕਿਸਾਨਾਂ ਨੂੰ ਮੋਦੀ ਸਾਹਿਬ ਟਾਈਮ ਦੇਣਗੇ, ਆਪਦੀ ਗੱਲ ਕਰਨ, ਮਸਲਾ ਮੋਦੀ ਸਾਹਿਬ ਤਾਂ ਤਿਆਰ ਬੈਠੇ ਨੇ, ਸੈਂਟਰ ਸਰਕਾਰ ਤਿਆਰ ਬੈਠੀ ਹੈ ਮਸਲੇ ਹੱਲ ਕਰਨ ਵਾਸਤੇ। ਪਰ ਸਾਡਾ ਦੇਸ਼ ਹੈ, ਸਾਨੂੰ ਇਹ ਵੀ ਦੇਖਣੀ ਚਾਹੀਦੀ ਹੈ ਕਿ ਜਿਹੜੇ ਦੀਵਾਰ ਨੂੰ ਅਸੀਂ ਧੱਕਾ ਲਾਵਾਂਗੇ ਤਾਂ ਨਹੀਂ ਖੁੱਲੇਗੀ, ਅਗਰ ਗੇਟ ਨੂੰ ਧੱਕਾ ਲਾਵਾਂਗੇ ਤਾਂ ਖੁੱਲੇ। ਸਾਨੂੰ ਇਹ ਸਮੱਸਿਆ ਦੇਖਣੀ ਚਾਹੀਦੀ ਹੈ ਕਿ ਇਹ ਮਸਲਾ ਹੱਲ ਹੋ ਸਕਦਾ, ਵਿਚਾਰ ਕਰਨ, ਜਿਹੜਾ ਹੋ ਸਕਦਾ ਉਹ ਮੋਦੀ ਸਾਹਿਬ ਕਦੇ ਮਨਾ ਨਹੀਂ ਕਰਦੇ।
ਚਲੋ ਬਿਲਕੁਲ, ਦੇਖੋ ਇਹਨਾਂ ਨੇ ਵੱਡੀ ਗੱਲ ਆਖੀ ਹੈ, ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਨੇ ਕਿ ਮੋਦੀ ਸਰਕਾਰ ਕਿਸਾਨਾਂ ਦੀ ਮੰਗਾਂ ਮੰਨਣ ਲਈ ਤਿਆਰ ਹੈ, ਲੇਕਿਨ ਕਿਸਾਨਾਂ ਨੂੰ ਵੀ ਸਹੀ ਤਰੀਕਾ ਇਖਤਿਆਰ ਕਰਨ ਦੀ ਲੋੜ ਹੈ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਦੀ ਗੱਲ ਦਾ ਕਿਸਾਨ ਜਥੇਬੰਦੀਆਂ ਦੇ ਆਗੂ ਇਹਨਾਂ ਨੂੰ ਕਿਸ ਲਹਿਜ਼ੇ ਦੇ ਵਿੱਚ ਜਵਾਬ ਦਿੰਦੇ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।